ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਧਤਾ ਉਹਨੂੰ ਦੁਹਰਾਉਣਾ ਚਾਹੁੰਦਾ ਕਿ ਪੰਜਾਬ ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ against any type of organised crime, ਗੈਂਗਸਟਰਵਾਦ, ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਅ, ਸੁਦਾਗਰਾਂ ਦੇ ਵਿਰੁੱਧ। ਤੇ ਸਾਡਾ ਜਿਹੜਾ ਸੰਕਲਪ ਹੈਗਾ ਅ, ਕਿ ਪੰਜਾਬ ਨੂੰ ਨਸ਼ਾ ਮੁਕਤ ਤੇ ਅ, ਗੈਂਗਸਟਰ ਦੇ ਜਿਹੜੇ ਕੋਹੜ ਤੋਂ ਖਤਮ ਅ, ਅ, ਰਹਿਤ ਕਰਨਾ ਹੈ, ਉਸ ਦੀ ਲੜੀ ਦੇ ਵਿੱਚ ਹੀ ਅੰਮ੍ਰਿਤਸਰ ਰੂਰਲ ਪੁਲਿਸ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈਗਾ। ਅੰਮ੍ਰਿਤਸਰ ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸੱਤੇ ਨੌਸ਼ਹਿਰਾ ਜਿਹੜਾ ਹੈਗਾ ਗੈਂਗਸਟਰ, ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕੋ ਟੈਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ, ਉਹਨੂੰ ਬਸਟ ਕੀਤਾ ਹੈਗਾ। ਅ, ਤੇ ਇਸ ਦੇ ਵਿੱਚ ਅ, ਤਕਰੀਬਨ ਪੰਜ ਕਿਲੋ ਹੈਰੋਇਨ, ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਗਲੌਕ ਨੇ, ਦੋ P X five ਨੇ, ਅ, ਦੋ ਰਾਈਫਲਾਂ, ਇੱਕ ਪੰਪ ਐਕਸ਼ਨ ਰਾਈਫਲ ਤੇ ਇੱਕ ਸਪਰਿੰਗਫੀਲਡ, ਤੇ ਇੱਕ ਸੌ ਸੱਠ ਤੋਂ ਉੱਤੇ ਕਰੀਬ ਆਪਣੇ ਅ, ਅ, ਜਿੰਦਾ ਕਾਰਤੂਸ। ਇਹਦੇ ਵਿੱਚ ਦੋ ਕਾਰਾਂ, ਇੱਕ ਥਾਰ ਤੇ ਇੱਕ ਹੁੰਡਾਈ ਆਈ ਇੱਕ ਸੌ ਵੀਹ ਵੀ ਬਰਾਮਦ ਕੀਤੀ ਹੈਗੀ ਹੈ। ਇਸ ਦੇ ਵਿੱਚ ਤਿੰਨ ਦੋਸ਼ੀ ਅ, ਗ੍ਰਿਫਤਾਰ ਹੋਏ ਨੇ, ਅਜ਼ੁਲ, ਅ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ, ਇਸ ਦਾ ਜਿਹੜਾ ਅ, ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ, ਉਹ ਅਭਿਰਾ ਅਭਿਰਾਜ ਉਰਫ ਅਭਿਮਾਲ ਵੱਲੋਂ ਕੀਤਾ ਜਾ ਰਿਹਾ ਸੀ। ਅਭਿਮਾ ਅਭਿਮਾਲ ਦੀ ਜਿਹੜੀ ਮਦਰ ਹੈਗੀ ਹੈ ਦਿਲਪ੍ਰੀਤ ਕੌਰ, ਉਹ ਇਸ ਦੇ ਸਾਰੇ ਗੋਰਖ ਧੰਦੇ ਦੇ ਵਿੱਚ ਐਕਟਿਵਲੀ ਪਾਰਟਿਸਿਪੇਟ ਕਰਦੀ ਸੀ। ਸਾਰੇ ਜਿਹੜੇ ਇਹ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵੈਪਨਾਂ ਨੂੰ ਇੱਧਰ ਉੱਧਰ ਕਰਨ ਦੇ ਤੇ ਜਾਂ ਫਰੋਖਤ ਵੇਚਣ ਫਰੋਖਤ ਦੇ ਪੈਸੇ ਆਉਂਦੇ ਸੀ, ਉਹ ਸੰਭਾਲਦੀ ਸੀ। ਇਸ ਕਰਕੇ ਦਿਲ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਜਿਹੜਾ ਪ੍ਰਥਮ ਸ਼ਰਮਾ ਹੈਗਾ ਹੈ, ਉਹ ਅਭਿਰਾਜ ਦੇ ਨਾਲ ਇੱਕ ਕੁੜੀ ਹੈ, ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਦੇ ਨਾਲ ਵਿਆਹ ਕੀਤਾ ਹੋਇਆ, ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ। ਉਹਦੀ ਦੋਸਤ ਹੈ ਕੀ ਹੈ ਉਹ, ਉਸ ਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਇਹਦੇ ਵਿੱਚ।
ਇੱਕ ਹਰਮਨਦੀਪ ਸਿੰਘ, ਹਰਨ ਹਰਨਦੀਪ ਸਿੰਘ ਹਰਨਦੀਪ ਸਿੰਘ ਨਾਮ ਦਾ ਦੋਸ਼ੀ। ਜਿਹੜੀ ਸਾਡੀ ਤਫਤੀਸ਼ ਹੋਈ ਹੈ, ਉਸ ਦੇ ਵਿੱਚ ਅਬੀਮਾਲ, ਨੰਦਨੀ ਸ਼ਰਮਾ, ਹਰਨਦੀਪ, ਇਹ ਇਹਨਾਂ ਦੇ ਨਾਮ ਸਾਹਮਣੇ ਆਏ ਹੈ ਤੇ ਸੱਤਾ ਨੌਸ਼ਹਿਰਾ ਤਾਂ ਇਹਦੇ ਵਿੱਚ ਦੋਸ਼ੀ ਹੈ। ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨ ਡੀ ਪੀ ਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ, ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ। ਤੇ ਇੱਥੇ ਮੈਂ ਐਸਐਸਪੀ ਸੁਹੇਲ ਮੀਰ, ਡੀਐਸਪੀ ਵਰਿੰਦਰ ਨਾਗਰਾ, ਜਿਹੜੇ ਸਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ, ਆਪਣਾ ਤਰਸੇਮ ਸਿੰਘ ਸਾਡੇ ਜਿਹੜੇ ਐਸਆਈ ਨੇ, ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਸੈਂਟਰਲ ਏਜੰਸੀਆਂ ਦੇ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਐਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ, ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ।
ਤਾਂ ਇਹਨਾਂ ਦੇ ਪਹਿਲਾਂ ਹੀ ਮੁਕੱਦਮੇ ਦਰਜ ਨੇ ਜੀ, ਸਤਬੀਰ ਸਿੰਘ ਤੇ ਤੇ ਅਭਿਰਾਜ ਤੇ?
ਅਭਿਰਾਜ ਤੇ ਅਭਿਰਾਜ ਤੇ ਕਾਫੀ ਮੁਕੱਦਮੇ ਦਰਜ ਨੇ। ਅਭਿਰਾਜ, ਉਹਦੇ ਉੱਤੇ ਐਨ ਡੀ ਪੀ ਐਸ ਦੇ ਤੇ ਆਪਣੇ ਕਾਫੀ ਮੁਕੱਦਮੇ ਨੇ ਨਾਰਕੋਟਿਕ ਜੀ। ਹਾਂ ਹਾਂ ਸਤਵੀਰ ਨੌਸ਼ਹਿਰਾ ਤਾਂ ਤੋ ਇਹਨੇ ਅਭਿਰਾਜ ਦੇ ਕ੍ਰਿਮੀਨਲ ਹਿਸਟਰੀ ਹੈਗੀ ਹੈ। ਇਸ ਤੋਂ ਇਹਦੇ ਕੋਲੇ ਇਹਦੇ ਪੰਦਰਾਂ ਤੋਂ ਕਰੀਬ ਇਹਦੇ ਪਰਚੇ ਦਰਜ ਨੇ। ਸੱਤਾ ਨੌਸ਼ਹਿਰਾ ਤੁਹਾਨੂੰ ਪਤਾ ਹੀ ਹੈ, ਇਹਦੇ ਉੱਤੇ ਤਕਰੀਬਨ ਵੀਹ ਕ੍ਰਿਮੀਨਲ ਪਰਚੇ ਦਰਜ ਨੇ ਐਕਸਟੋਰਸ਼ਨਾਂ ਦੇ। ਸੋ ਅਸੀਂ ਉਸ ਲੜੀ ਦੇ ਵਿੱਚ ਕੀ ਪੰਜਾਬ ਨੂੰ ਇੱਕ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ, ਤਾਂ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ।
ਇਹ ਸਾਰੀ ਖੇਪ ਸਰ, ਸਾਰੀ ਇਹ ਸਾਰੀ ਖੇਪ ਜਿਹੜੀ ਬਾਰਡਰ ਪਾਰ ਤੋਂ ਹੀ ਆਈ ਹੈ ਸਰ, ਡਰੋਨ ਰਾਹੀਂ?
ਸਰ, ਉਹ ਇੱਕ ਇੱਕ ਸੈਕਿੰਡ ਪਲੀਜ਼ ਸਰ, ਉਹਦੇ ਤੇ ਸਲਾਈਡਸ ਤੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ, ਫਿਰ ਤੁਸੀਂ ਸਵਾਲ ਪੁੱਛ ਲਓ।
ਆ ਤੁਸੀਂ ਜਿਹੜਾ ਜਦੋਂ ਅਸੀਂ ਦੇਖੋ, ਇਹ ਜਿਹੜੀਆਂ ਅੱਡ ਅੱਡ ਤਫਤੀਸ਼ਾਂ ਦਾ ਨਤੀਜਾ ਹੈਗਾ ਕਿ ਬਹੁਤ ਸੋਹਣਾ ਇਹਨਾਂ ਨੇ ਕੰਮ ਕੀਤਾ ਹੈ। ਪਹਿਲਾਂ ਸਾਨੂੰ ਤਕਰੀਬਨ ਪੰਜ ਕਿਲੋ ਦੀ ਖੇਪ ਬਰਾਮਦ ਹੁੰਦੀ ਹੈ ਹੈਰੋਇਨ ਦੀ ਤੇ ਦੋ ਗਲੌਕ ਪਿਸਟਲਾਂ ਰਿਕਵਰ ਹੁੰਦੀਆਂ। ਉਸ ਦੇ ਜਦੋਂ ਗਹਿਨ ਪੁੱਛਗਿੱਛ ਹੁੰਦੀ ਹੈ ਇਹ ਅਜ਼ੁਲ ਤੋਂ ਤੇ ਉਸ ਤੋਂ, ਤੇ ਆਹ ਜਿਹੜੀ ਆਈ ਟਵੰਟੀ ਕਾਰ ਹੈਗੀ ਹੈ, Honda City, sorry Honda City ਜਿਹੜੀ ਕਾਰ ਹੈਗੀ ਹੈ, ਇਹ ਜਿਹੜੀ ਤਿੰਨ ਕਾਰਾਂ ਇਹ 'ਚ ਰਿਕਵਰ ਹੋਈਆਂ, ਹੋਂਡਾ ਸਿਟੀ ਵੀ ਹੋਈ ਹੈ, Honda City we, Honda City Honda City car we recover ਹੁੰਦੀ ਹੈ ਇਹਦੇ ਵਿੱਚ। ਇਹ ਅਜ਼ੁਲ ਅਰੋੜਾ ਜਿਹੜਾ ਹੈਗਾ, ਜਿਹੜਾ ਮੈਂ ਤੁਹਾਨੂੰ ਦੱਸਿਆ ਇੱਕ ਦੋਸ਼ੀ ਇਹਦੇ ਵਿੱਚ ਹੈਗਾ। ਅੱਗੇ ਕਰੋ। ਦਿਲਪ੍ਰੀਤ ਕੌਰ ਹੈਗੀ ਹੈ ਜਿਹੜੀ, ਇਹ ਇੱਕ ਦੋਸ਼ੀ ਹੈ ਜਿਹੜੀ ਗ੍ਰਿਫਤਾਰ ਹੋਈ ਹੈ ਇਸ ਕੇਸ ਦੇ ਵਿੱਚ। ਅੱਗੇ ਕਰੋ। ਇਹ ਇੱਕ ਜਿਹੜਾ ਪ੍ਰਥਮ ਸ਼ਰਮਾ ਹੈਗਾ, ਇਹ ਨੰਦਨੀ ਸ਼ਰਮਾ ਦਾ ਭਰਾ ਹੈਗਾ, ਇਸ ਨੂੰ ਵੀ ਇਸ ਕੇਸ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਹੁਣ ਤੱਕ ਇਸ ਕੇਸ ਦੇ ਵਿੱਚ ਪੰਜ ਜਿਹੜੀ ਹੈਗੀ ਹੈ, ਅਗਲੇ ਜੋ ਸਲਾਈਡ, ਪੰਜ ਜਿਹੜੀ ਹੈਗੀ ਹੈ ਕਿਲੋ ਹੈਰੋਇਨ ਦੇ, ਪੰਜ ਕਿਲੋ ਦੇ ਕਰੀਬ ਹੈਰੋਇਨ, ਵੈਸੇ ਤਾਂ ਚਾਰ ਕਿਲੋ ਤੇ ਅੱਠ ਸੌ ਤਰੇਹਠ ਗ੍ਰਾਮ ਹੈਰੋਇਨ ਜਿਹੜੀ ਹੈਗੀ ਰਿਕਵਰ ਹੋਈ ਹੈ ਜੇ ਐਗਜ਼ੈਕਟ ਕਰੀਏ ਤਾਂ। ਤਿੰਨ ਕਾਰਾਂ ਹੁੰਡਾਈ ਆਈ ਟਵੰਟੀ ਤੇ ਥਾਰ ਰਿਕਵਰ ਹੋਈਆਂ। ਤਿੰਨ ਇਹਦੇ ਵਿੱਚ ਮੁਜਰਿਮ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਤਫਤੀਸ਼ ਦੇ ਦੌਰਾਨ ਜਿਨ੍ਹਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ, ਕਿ ਮੈਂ ਦੱਸਿਆ ਜਿਵੇਂ ਸੱਤਾ ਨੌਸ਼ਹਿਰਾ ਵੱਲੋਂ ਇਹ ਮੋਡਿਊਲ ਨਾਰਕੋ ਟੈਰਰਿਜ਼ਮ ਦਾ ਜਿਹੜਾ ਸੀਗਾ, ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ, ਤਾਂ ਉਹਦੇ ਵਿੱਚ ਤਿੰਨ ਕਾਰਾਂ ਹੋਰ ਰਿਕਵਰ ਹੋਈਆਂ। ਇਹਦੇ 'ਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ, ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ, ਨੰਦਨੀ ਸ਼ਰਮਾ ਤੇ ਹਰਨਦੀਪ। ਤੇ ਇਹਦੇ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੌਲਾਂ, ਦੋ ਗਲੌਕ ਤੇ ਦੋ ਪੀ ਐਕਸ ਫਾਈਵ, ਦੋ ਰਾਈਫਲਾਂ ਸਪਰਿੰਗਫੀਲਡ ਤੇ ਪੰਪ ਐਕਸ਼ਨ, ਤੇ ਇੱਕ ਸੌ ਸੱਠ ਤੋਂ ਵੱਧ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਰਿਕਵਰ ਹੋਏ ਨੇ ਤੇ ਤਿੰਨ ਕਾਰਾਂ, ਇੱਕ ਹੁੰਡਾ ਹੁੰਡਾ ਆਪਣਾ ਹੋਂਡਾ ਸਿਟੀ, ਇੱਕ ਆਈ ਟਵੰਟੀ ਤੇ ਇੱਕ ਆਪਣਾ ਜਿਹੜੀ ਹੈਗੀ ਹੈ ਥਾਰ ਗੱਡੀ ਰਿਕਵਰ ਹੋਈ।
ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੋਂ ਕਿੱਥੇ ਡਿਲੀਵਰ ਹੋਣੇ ਸੀ ਜਾਂ ਮੰਗਾਏ ਸੀ ਨੇ, ਇਹਨਾਂ ਨੇ ਆਪ ਯੂਜ਼ ਕਰਨੇ ਸੀ ਕਿਸੇ ਵਾਰਦਾਤ ਵਾਸਤੇ?
ਨਹੀਂ, ਮੈਂ ਤਾਂ ਇਵੇਂ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪਿਨ ਹੈ ਸੱਤਾ ਨੌਸ਼ਹਿਰਾ, ਉਹ ਤੁਹਾਨੂੰ ਪਤਾ ਹੀ ਐਕਸਟੋਰਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ। ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਆ, ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ, ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਤ ਤੋਂ ਬਾਹਰ ਨੇ, ਸਾਡੀਆਂ ਟੀਮਾਂ ਉਹਨਾਂ ਤੇ ਲੱਗੀਆਂ ਵੀਆਂ ਨੇ, ਉਹਨਾਂ ਤੋਂ ਪਤਾ ਲੱਗੇਗਾ। ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ, ਅਸੀਂ ਫਿਰ ਜਲਦ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ, ਉਹਦੇ ਵਿੱਚ ਤੁਹਾਨੂੰ ਅਪਡੇਟ ਕਰਾਂਗੇ।
ਸਰ, ਸੱਤਾ ਸਰ ਸੱਤੇ ਨੌਸ਼ਹਿਰੇ ਦਾ ਜਿਹੜਾ ਵਾ ਲਿੰਕ, ਜਿਹੜਾ ਡਾਇਰੈਕਟ ਲਿੰਕ ਕਿਹਦੇ ਨਾਲ ਸੀ? ਅਭੀ ਰਾਜ ਦੇ ਨਾਲ ਲਿੰਕ ਸੀ ਜਾਂ?
ਅਭਿਰਾਜ ਨਾਲ ਸੀਗਾ ਲਿੰਕ ਤੇ ਉਸ ਤੋਂ ਕੜੀ ਨਾਲ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ। ਮਤਲਬ ਮੈਂ ਇੱਥੇ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਰਲ ਪੁਲਿਸ ਦੀ, ਜਿਹੜੀ ਸੇਲ ਮੀਰ ਜੀ ਲੀਡ ਕਰ ਰਹੇ ਨੇ। ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰਾਬਤਾ ਕਾਇਮ ਕੀਤਾ ਹੋਇਆ ਹੈ। ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆਉਂਦੀਆਂ ਹੈ, ਉਹਨਾਂ ਨੂੰ ਡਿਵੈਲਪ ਕਰਕੇ ਹੀ ਐਡੀ ਵੱਡੀ ਸਫਲਤਾ ਪ੍ਰਾਪਤ ਕੀਤੀ।
ਸਰ, ਦਿਲਪ੍ਰੀਤ ਕੌਰ ਦਾ ਕੀ ਰੋਲ ਹੈਗਾ ਸੀ? ਸਾਰਾ ਸਿੰਡੀਕੇਟ ਉਹ ਸਾਂਭਦੀ ਸੀ?
ਦਿਲਪ੍ਰੀਤ ਕੌਰ ਅਭਿਰਾਜ ਮਾਹਲ ਦੀ ਮਾਂ ਹੈਗੀ ਹੈ। ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ। ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਉਂਦਾ ਸੀ ਉਹ ਸੰਭਾਲਦੀ ਸੀ। ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸੀ ਉਹ ਉਹਨਾਂ ਦੀ ਛਾਣਬੀਨ ਕਰ ਰਹੇ ਹੈ, ਗੱਡੀਆਂ ਖਰੀਦੀਆਂ, ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ, ਤਾਂ ਹੀ ਉਹਦੇ ਵਿੱਚ ਗ੍ਰਿਫਤਾਰੀ ਕੀਤੀ। ਪੁਖਤਾ ਸਾਡੇ ਕੋਲੇ ਸਬੂਤ ਹੈਗੇ।
ਸਰ, ਜਿਹੜੇ ਵੈਪਨ ਸਰ ਜਿਹੜੇ ਵੈਪਨ ਆਉਂਦੇ ਸੀ ਜਾਂ ਫਿਰ ਹੈਰੋਇਨ ਆਉਂਦੀ ਸੀ, ਇਹ ਕੀ ਬਾਰਡਰ ਦੇ ਜ਼ਰੀਏ ਆਉਂਦੀ ਸੀ ਜਾਂ ਫਿਰ ਕਿਸੇ ਹੋਰ ਜ਼ਰੀਏ ਜਿਹੜੀ ਹੈ ਜਾਂਦੀ?
ਲੋਕਲ ਸਪਲਾਈ ਦੇ ਵਿੱਚ ਵੀ ਲੋਕੇਸ਼ਨ ਦਿੰਦੀ ਸੀ?
ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਹੈ, ਉਹ ਇਹਦਾ ਦਾ ਜਿਹੜਾ ਸਰਗਨਾ ਹੈਗਾ ਉਹ ਅਭਿਰਾਜ ਹੈਗਾ। ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ੁਲ ਹੋਰੀ ਤੇ ਆਪਣਾ ਪ੍ਰਥਮ ਹੋਰੀ, ਇਹ ਉਹਦਾ ਨੰਦਨੀ ਦਾ ਭਰਾ ਹੈਗਾ ਤੇ ਇਹ ਅ, ਜੇਲ੍ਹ ਵਿੱਚ ਵੀ ਹੈਗਾ, ਇਹਨੂੰ ਅ, ਜੇਲ੍ਹ ਵਿੱਚੋਂ ਵੀ ਲਿਆਂਦਾ ਗਿਆ ਹੈਗਾ। ਅਭਿਰਾਜ ਵੀ ਆ ਹੁਣੀ ਪਿੱਛੇ ਜੇ ਅ, ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ੍ਹ ਤੋਂ ਛੁੱਟ ਕੇ ਬਾਹਰ ਆਇਆ ਹੈਗਾ। ਸੋ ਇਹ ਜਿਹੜਾ ਅ, ਸਰਹੱਦੋਂ ਪਾਰ ਹੀ ਆਉਂਦਾ ਸੀਗਾ ਐਕਚੁਅਲੀ ਤਾਂ, ਸਰਹੱਦੋਂ ਪਾਰ ਹੀ ਹੈਰੋਇਨ ਆਉਂਦੀ ਹੈ। ਹੁਣ ਇਹ ਕਿਸ ਤਰ੍ਹਾਂ ਲਾਉਂਦੇ ਸੀ, ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਹੈ, ਉਹ ਅ, ਅਭਿਰਾਜ, ਇਹ ਸਾਰੀ ਗੁੱਥੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੁਹਾਨੂੰ
ਸਰ, ਇਹਨੇ ਮਾਰੂ ਹਥਿਆਰ ਜਿਹੜੇ ਨੇ ਬੜੇ ਦੋਸ਼ੀ ਨੇ, ਕੁਝ ਬੋਲਿਆ ਜੀ ਕਿੱਥੇ ਵਰਤਨੇ ਸਨ?
ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਨਾ ਹੈਗਾ ਉਹ ਅਭਿਰਾਜ ਮਾਹਿਲ ਹੈਗਾ। ਇਹਨਾਂ ਨੇ ਕੀ ਕਰਨਾ ਸੀ, ਕਿੱਥੇ ਇਹਨਾਂ ਨੂੰ ਅਗਾਂਹ ਦੇਣਾ ਸੀਗਾ, ਕਿਉਂਕਿ ਅਭਿਰਾਜ ਮਹਿਲ ਦੇ ਸਿੱਧੇ ਲਿੰਕ ਸੱਤਾ ਨੌਸ਼ਹਿਰੇ ਨਾਲ ਹੈਗੇ ਨੇ। ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲੇ ਆਉਂਦਾ, ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ।
सर, ये जो सतबीर सिंह है, ये काफ़ी नामी आरोपी है, भारतीय है और इसके खिलाफ उन्नीस एफ आई आर है, तो क्या ये सभी में वांछित है कि पहले गिरफ्तार भी हो चुका है?
ਨਹੀਂ, ਸੱਤਾ ਨੌਸ਼ਹਿਰਾ ਅ, ਗ੍ਰਿਫਤਾਰ ਵੀ ਹੋਇਆ ਹੋਇਆ ਹੈ ਤੇ ਹੁਣ ਫਿਰ ਬਾਹਰ ਭੱਜਣ 'ਚ ਕਾਮਯਾਬ ਹੋ ਗਿਆ ਸੀਗਾ। ਸੋ ਉਹਦੇ ਵਿੱਚ ਅ, ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗਿੱਛ ਵਿੱਚ ਆਉਂਦਾ ਤਾਂ ਅਸੀਂ ਇਹਨੂੰ ਅਕਿਊਜ਼ ਤਾਂ ਨੋਮੀਨੇਟ ਕਰਦੇ ਹੀ ਹਾਂ ਨਾ। ਸੋ ਇਸ ਕਰਕੇ ਵੀਹ ਦੇ ਕਰੀਬ ਇਹਦੇ ਕ੍ਰਿਮੀਨਲ ਕੇਸਿਸ ਇੱਥੇ ਦਰਜ।
ਸਰ, ਬੀਤੇ ਦਿਨੀ ਇੱਕ ਦਿਹਾਤੀ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ ਸੀ ਤੇ ਅਹ, ਇੱਕ ਲੜਕਾ ਵੀ ਜਿਹੜਾ ਦੱਸਿਆ ਜਾ ਰਿਹਾ ਕਿ ਕੱਲ੍ਹ ਭੱਜ ਗਿਆ ਸੀਗਾ, ਉਹ ਹੁਣ ਫੜਿਆ ਗਿਆ ਕਿ ਨਹੀਂ?
ਗੈਂਗਸਟਰ।
ਪ੍ਰਿੰਸ ਨਾਲ।
ਆ ਤੁਸੀਂ ਅ, ਤੁਹਾਡਾ ਇਸ਼ਾਰਾ ਮਨੀ ਪ੍ਰਿੰਸ ਵੱਲ ਹੈਗਾ,
ਮਨੀ ਪ੍ਰਿੰਸ, ਹਾਂਜੀ।
ਹਾਂਜੀ ਹਾਂਜੀ
ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀਗਾ।
ਜੀ।
ਉਹ ਉਹਦੇ ਵਿੱਚ ਇਹ ਗੁਰੂ ਨਾਨਕ ਦੇਵ ਹਸਪੀਟਲ 'ਚ ਜ਼ੇਰੇ ਇਲਾਜ ਸੀਗਾ। ਉਹਦੇ ਵਿੱਚ ਉੱਥੋਂ ਉਹ ਭੱਜਣ 'ਚ ਕਾਮਯਾਬ ਹੋਇਆ ਹੈ ਤੇ ਜਿਹੜੇ ਅ, ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ, ਉਹਨਾਂ ਦੇ ਵਿਰੁੱਧ ਅਸੀਂ ਅਣਗਹਿਲੀ ਦੇ ਵਰਤੇ ਹੋ- ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ। ਪਰ ਇਸ ਨੂੰ ਇਹਦੇ ਨਾਲ ਮੈਂ ਇਹ ਗੱਲ ਕਹਿ ਰਿਹਾ ਹੈਗਾ ਕਿ ਸਾਰੀ ਜਿਹੜੀ ਅੰਮ੍ਰਿਤਸਰ ਰੂਰਲ ਦੀ ਪੁਲਿਸ ਹੈਗੀ ਹੈ, ਉਹਨਾਂ ਨੇ ਇਸ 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 ਨੂੰ ਸਾਰੇ ਅ, ਜਿਹੜਾ ਹੋਇਆ ਘਟਨਾਕ੍ਰਮ ਨੂੰ ਬੜਾ ਸੀਰੀਅਸਲੀ ਲਿੱਤਾ ਹੈ। ਟੀਮਸ have been dispatched. ਸਾਡੇ ਕੋਲੇ ਅ, ਕਾਫੀ ਅ, ਪੁਖਤਾ ਸਾਡੇ ਕੋਲੇ ਇਨਪੁਟਸ ਹੈਗੀਆਂ, ਅਸੀਂ ਇਹਨੂੰ ਜਲਦ ਗ੍ਰਿਫਤਾਰ ਕਰਾਂਗੇ।
ਸਰ, ਕੀ ਸਮਝਦੇ ਹੋ ਕਿ ਇਹ ਕਿੰਨਾ ਕੁ ਸਿਕਿਉਰਿਟੀ ਲੈਪਸ ਤੇ, ਕਿਉਂਕਿ ਐਡੇ ਵੱਡਾ ਮੁਲਜ਼ਮ ਸੀਗਾ, ਕਾਫੀ ਪਰਚੇ ਉੱਤੇ ਦਰਜ ਸੀ।
ਦੇਖੋ, ਸਿਕਿਉਰਿਟੀ ਲੈਪਸ ਤਾਂ ਹੈਗਾ ਹੀ ਹੈ, ਪਰ ਇਸ ਨੂੰ ਐਡਮਿਟ ਕਰ ਰਹੇ ਹਾਂ। ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ I think we should see the positive side. ਅਸੀਂ ਅ, ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਅ, ਜਿਹਨੂੰ ਕਹਿੰਦੇ ਬਦਮਾਸ਼ ਹੈ, ਗੈਂਗਸਟਰ ਹੈ, ਜਾਂ ਜਿਹੜੇ ਐਕਸਟੋਰਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟੋਰਸ਼ਨਾਂ ਲਈ ਫਾਇਰਿੰਗ ਕਰਦੇ ਸੀ ਜਾਂ ਜਿਨ੍ਹਾਂ ਨੇ ਮਰਡਰ ਕੀਤਾ, ਉਹਨਾਂ ਨੂੰ ਕਾਫੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਰਹੇ ਹੈ। ਜਿੱਥੇ ਅਣਗਹਿਲੀ, ਜਿੱਥੇ ਚੰਗਾ ਕੰਮ ਹੁੰਦਾ ਉੱਥੇ ਸ਼ਾਬਾਸ਼ ਹੈ, ਜਿੱਥੇ ਅਣਗਹਿਲੀ ਹੁੰਦੀ ਹੈ ਤਾਂ ਉਹਨਾਂ ਨੂੰ ਉਸ ਤਰ੍ਹਾਂ ਬਣਦੀ ਸਜ਼ਾ ਵੀ, ਉਹਨਾਂ ਤੇ ਪਰਚਾ ਅਸੀਂ ਦਰਜ ਕੀਤਾ ਹੈਗਾ ਉਹਨਾਂ ਕਰਮਚਾਰੀਆਂ ਦੇ।
ਸਰ, ਕੋਈ ਐਸੋਸੀਏਟ ਨਹੀਂ ਰਹਿਣ ਵਾਲੇ ਤੇ ਫਰਾਰੀ ਵਿੱਚ ਕੋਈ ਐਸੋਸੀਏਟ?
ਨਹੀਂ, ਹਾਲੇ ਕੋਈ ਗੱਲ ਸਾਹਮਣੇ ਨਹੀਂ ਆਈ। ਹਾਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ, ਉਹਨੂੰ ਫੜ ਲੈਣ ਦਿਓ। We will come out, we will not hide anything from you.
sir, ਕਿੰਨੇ ਮੁਕੱਦਮਾ ਦੇ ਉੱਤੇ ਕਾਰਵਾਈ ਕੀਤੀ ਗਈ ਹੈ? ਕਿੰਨੇ
ਅਸੀਂ ਦੋ ਮੁਲਾਜ਼ਮਾਂ ਦੇ ਉੱਤੇ ਇਸ ਉੱਤੇ ਕਾਰਵਾਈ ਕੀਤੀ।
ਸਰ, ਕੋਈ ਸਸਪੈਂਡ ਵੀ ਕੀਤਾ ਜਾਂ ਲਾਈਨ ਆਰਡਰ ਕਿਸੇ ਕੋਈ ਪਰਚਾ ਕੀਤਾ?
ਜਦੋਂ ਤੁਸੀਂ ਅ, ਪ- ਪਰਚਾ ਦਰਜ ਕਰਦੇ ਹੋ, ਉਹਨੂੰ ਸਸਪੈਂਡ ਮਤਲਬ ਕਰ ਹੀ ਦਿਓ।
ਸਰ ਸਰ, ਇਹ ਗੁਰਦਾਸਪੁਰ ਦੇ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਮੇਲ ਆਈ ਹੈ, ਉਹਦਾ ਕੁਝ ਪਤਾ ਲੱਗਾ ਵੀ ਕਿਸ ਦੇ ਵੱਲੋਂ ਭੇਜੀ ਗਈ ਹੈ?
ਡਿਪਾਰਟਮੈਂਟਲ ਇਨਕੁਆਇਰੀ ਵੀ ਅਸੀਂ ਇਨੀਸ਼ੀਏਟ ਕਰਾਂਗੇ। ਇਹ ਅ, ਜਿਹੜੀ ਇੱਕ ਨਾ ਜਿਹੜੀਆਂ ਨਵੀਆਂ ਐਪਸ ਆਈਆਂ, ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਪਿੱਛੇ ਜੇ ਸੀਰੀਜ਼ ਆਫ ਇਹ ਬੰਬ ਹੌਕਸ ਆਏ ਸੀਗੇ ਸਕੂਲਾਂ ਦੇ ਵਿੱਚ, ਐਡਮਿਨਿਸਟ੍ਰੇਟਿਵ ਕੰਪਲੈਕਸਸ ਦੇ ਉੱਤੇ, ਨਾਲ ਦੇ ਸੂਬਿਆਂ ਦੇ ਵਿੱਚ ਵੀ ਆ ਰਹੀਆਂ ਹੈਗੀਆਂ। ਸੋ ਇਹ ਡਿਫਰੈਂਟ ਐਪਸ ਹੈਗੀਆਂ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, but we are working actively. Thank you.